Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਜੋ ਜੁੜੀ ਹੋਈ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਦਾ ਧੁਰਾ ਹੈਗਾ ਉਹ ਆਡੀਓ ਲੀਕ ਜਿਸ ਦੇ ਵਿੱਚ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਆਪਣੇ ਅਧਿਕਾਰੀਆਂ ਨੂੰ ਹਦਾਇਤਾਂ ਦੇ ਰਿਹਾ ਹੈ ਕਿ ਤੁਸੀਂ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਸੈਂਟਰ ਤੱਕ ਪਹੁੰਚਣ ਨਹੀਂ ਦੇਣਾ, ਯਾਨੀ ਕਿ ਉਹਨਾਂ ਦੇ ਕਾਗਜ਼ ਫਾਈਲ ਨਹੀਂ ਹੋਣ ਦੇਣੇ। ਉਸ ਵਾਇਰਲ ਆਡੀਓ ਰਿਕਾਰਡਿੰਗ ਦੇ ਵਿੱਚ ਬੜਾ ਕਲੀਅਰ ਹੈ ਕਿ police ਤੰਤਰ ਨੂੰ ਪੰਜਾਬ ਸਰਕਾਰ ਵਰਤ ਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਆਡੀਓ ਲੀਕ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਜਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਡਿਟੇਨ ਕਰ ਲਓ ਜਾਂ ਰਸਤੇ 'ਚ ਕਰ ਲਓ, ਪਰ ਸੈਂਟਰ ਪਹੁੰਚਣ ਤੇ ਉਹਨਾਂ ਦੇ ਕਾਗਜ਼ ਵਗੈਰਾ ਫਾੜੇ ਨਹੀਂ ਜਾਣੇ ਚਾਹੀਦੇ, ਯਾਨੀ ਕਿ ਬਵਾਲ ਨਹੀਂ ਹੋਣਾ ਚਾਹੀਦਾ। ਹੁਣ ਇਸ ਖਬਰ ਦੇ ਅਖੀਰ ਤੱਕ ਜਾਂਦੇ ਜਾਂਦੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਕਿ ਇਹ ਜਿਹੜੀ ਕਾਰਵਾਈ ਹੈ, ਇਸ ਦੇ ਹੋਣ ਤੋਂ ਬਾਅਦ ਜਦੋਂ election commission, state election commission ਦੀ ਚਿੱਠੀ ਤੇ ਇੱਕ ਪਰਚਾ ਸਾਈਬਰ ਕ੍ਰਾਈਮ police ਸਟੇਸ਼ਨ ਦੇ ਵਿੱਚ ਦਰਜ ਕੀਤਾ ਗਿਆ, ਉਹ ਐਫ ਆਈ ਆਰ the number ਹੈਗਾ ਬਵੰਜਾ ਤੇ ਉਹ ਤੇ ਧਾਰਾਵਾਂ ਲੱਗੀਆਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਤਿੰਨ ਸੌ ਉੱਨੀ, ਤਿੰਨ ਸੌ ਛੱਤੀ ਨਾਲ ਚਾਰ ਬ੍ਰੈਕਟ 'ਚ ਤੇ ਤਿੰਨ ਸੌ ਛਪੰਜਾ ਆਫ ਬੀ ਐਨ ਐਸ ਤੇ ਨਾਲ ਲੱਗੀ ਹੈ ਧਾਰਾ ਛਿਆਹਠ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ। ਹੁਣ ਇਹਨਾਂ ਧਾਰਾਵਾਂ ਦੇ ਤੁਹਾਨੂੰ ਅਰਥ ਦੱਸ ਦਿੰਦੇ ਹਾਂ। ਇਹਦੇ ਵਿੱਚ ਹੈ ਜੀ ਕੋਈ ਬੰਦਾ ਇੰਪਰਸਨੇਸ਼ਨ ਕਰਕੇ, ਯਾਨੀ ਕਿ ਕੋਈ ਹੋਰ ਬਣ ਕੇ ਚੀਟਿੰਗ ਕਰਨ ਦੀ, ਧੋਖਾ ਦੇਣ ਦੇ ਨਜ਼ਰੀਏ ਨਾਲ ਕੁਛ ਕਰੇ। ਦੂਜਾ ਇਹਦਾ ਮਤਲਬ ਨਿਕਲਦਾ ਹੈ ਫੋਰਜਰੀ, ਯਾਨੀ ਕਿ ਹੇਰਾਫੇਰੀ ਕਰਨੀ, ਕੋਈ ਚੀਜ਼ ਗਲਤ ਤਿਆਰ ਕਰਨੀ ਤਾਂ ਕਿ ਦੂਜੇ ਬੰਦੇ ਦੀ ਜਿਹੜੀ ਰੈਪੂਟੇਸ਼ਨ ਆ, ਜਿਹੜਾ ਉਹਦਾ ਇਮੇਜ ਹੈ, ਉਹਨੂੰ ਖਰਾਬ ਕੀਤਾ ਜਾਏ ਤੇ ਇਹਦੇ ਵਿੱਚ ਇਲੈਕਟ੍ਰੋਨਿਕ ਰਿਕਾਰਡ ਸ਼ਾਮਲ ਹੈ। ਤੇ ਤੀਜਾ ਅਰਥ ਇਹਦਾ ਹੈ ਡੈਫਾਮੇਸ਼ਨ, ਕਿਸੇ ਦੀ ਬਦਨਾਮੀ ਕਰਨਾ। ਕਿਵੇਂ? ਕੋਈ ਚੀਜ਼ ਪਬਲਿਸ਼ ਕਰਕੇ, ਬ੍ਰੌਡਕਾਸਟ ਕਰਕੇ, ਭਾਵੇਂ ਸ਼ਬਦਾਂ ਨਾਲ, ਦਸਤਾਂ ਨਾਲ ਜਾਂ ਇਲੈਕਟ੍ਰੋਨਿਕ ਯੰਤਰ ਨਾਲ।
ਇਹਦੇ ਵਿੱਚ ਹੁਣ ਗੱਲ ਆ ਗਈ ਉਸ ਲੀਕਡ ਆਡੀਓ ਰਿਕਾਰਡਿੰਗ ਦੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਆਪਣੇ ਪੇਜ ਤੇ ਪਾ ਕੇ ਸ਼ੇਅਰ ਕੀਤੀ ਔਰ ਫਿਰ ਉਹ ਵਾਇਰਲ ਹੋ ਗਈ। ਸਾਰੇ punjab 'ਚ ਹਾਹਾਕਾਰ ਮਚ ਗਈ ਕਿ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ, ਜਿਵੇਂ ਕਿ ਪੰਚਾਇਤ ਦੀਆਂ ਚੋਣਾਂ 'ਚ ਵੀ ਹੋਇਆ ਸੀ। ਤੇ ਫਿਰ ਇਹ ਪਰਚਾ ਜਿਹੜਾ ਦਰਜ ਹੋਇਆ, ਇਹ ਇਲੈਕਸ਼ਨ ਕਮਿਸ਼ਨ ਸਟੇਟ ਜਿਹੜਾ ਸੂਬੇ ਦਾ ਹੁੰਦਾ, ਇੱਕ ਦੂਜਾ ਸੈਂਟਰ ਵਾਲਾ ਹੁੰਦਾ ਇਲੈਕਸ਼ਨ ਕਮਿਸ਼ਨ, ਜਿਹੜਾ ਐਮਪੀ ਦੀਆਂ ਚੋਣਾਂ 'ਚ ਜਾਂ ਐਮਐਲਏ ਦੀਆਂ ਚੋਣਾਂ 'ਚ ਜ਼ਿੰਮੇਵਾਰ ਹੁੰਦਾ। ਸੋ ਕਿਉਂਕਿ ਇਹ ਪਿੰਡ ਦੀਆਂ ਚੋਣਾਂ ਨੇ, ਇਹਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਜ਼ਿੰਮੇਵਾਰ ਹੁੰਦਾ ਹੈ ਕਰਵਾਉਣ ਲਈ। ਸੋ ਤੁਸੀਂ ਇਸ ਪਰਚੇ ਤੇ ਲੱਗੀਆਂ ਧਾਰਾਵਾਂ ਤੋਂ ਸਾਫ਼ ਸਮਝ ਸਕਦੇ ਹੋ ਕਿ ਜੋ police ਨੇ ਪਰਚਾ ਦਰਜ ਕੀਤਾ ਉਹ ਤੋਂ ਸਪਸ਼ਟ ਹੋ ਗਿਆ ਕਿ ਜੀ ਐਸਐਸਪੀ ਦੀ ਆਵਾਜ਼ ਨਹੀਂ, ਇਹ ਐਸਐਸਪੀ ਆਪਣੇ ਅਧਿਕਾਰੀਆਂ ਨਾਲ ਗੱਲ ਨਹੀਂ ਕਰ ਰਿਹਾ, ਇਹ ਤਾਂ ਕਿਸੇ ਨੇ ਚੀਟਿੰਗ ਕੀਤੀ ਆ। ਜਿਵੇਂ ਕਿ ਕਹਿ ਸਕਦੇ ਹੋ ਕਿ A I generated audio recording ਹੈ। A I ਹੁੰਦੀ ਆ ਆਰਟੀਫੀਸ਼ੀਅਲ ਇੰਟੈਲੀਜੈਂਸ, ਤੇ ਇਸ ਕਿਸਮ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਆਪਣੇ ਤੇ ਗੱਲ ਲੈਣ ਦੀ ਬਜਾਏ ਕਿਸੇ ਹੋਰ ਤੇ ਪਾਤੀ। ਹੋਰ ਕੌਣ ਹੈ ਫਿਰ ਇਸ ਸਥਿਤੀ ਦੇ ਵਿੱਚ? ਜਿਹੜੇ ਬੰਦੇ ਨੇ ਸਭ ਤੋਂ ਪਹਿਲਾਂ ਇਹ ਆਡੀਓ ਰਿਕਾਰਡਿੰਗ ਆਪਣੇ ਪੇਜ ਤੇ ਪਾਈ, ਸੋਸ਼ਲ ਮੀਡੀਆ ਦੇ ਵਿੱਚ ਸਰਕੂਲੇਟ ਕੀਤੀ, ਉਹ ਕੌਣ ਹੈ? ਉਹ ਸੁਖਬੀਰ ਬਾਦਲ ਹੈ। ਸੋ ਇੱਥੋਂ ਸਪਸ਼ਟ ਹੋ ਗਿਆ ਕਿ punjab ਸਰਕਾਰ ਦੀਆਂ ਹਦਾਇਤਾਂ ਤੇ ਹੋ ਸਕਦਾ ਹੈ ਇਸੇ ਪਰਚੇ ਦੇ ਵਿੱਚ ਸੁਖਬੀਰ ਬਾਦਲ ਨੂੰ ਵੀ ਨਾਮਜ਼ਦ ਕਰ ਦਿੱਤਾ ਜਾਏ। ਤੇ ਇਹ ਇੱਕ ਸੰਭਾਵਨਾ ਦਾ ਮੈਂ ਗੱਲ ਕਰ ਰਿਹਾ, ਜ਼ਿਕਰ ਕਰ ਰਿਹਾ, ਹਜੇ ਤੱਕ ਕਿਸੇ ਨੂੰ ਇਸ ਪਰਚੇ 'ਚ ਨੋਮੀਨੇਟ ਨਹੀਂ ਕੀਤਾ। ਔਰ ਜਦੋਂ ਤੁਸੀਂ ਇਹ ਸੁਣਦੇ ਹੋ ਆਡੀਓ ਰਿਕਾਰਡਿੰਗ, ਜਿਹੜੀ ਤੁਸੀਂ ਮੇਰਾ ਖਿਆਲ ਹੈ ਹੁਣ ਤੱਕ ਸੁਣ ਚੁੱਕੇ ਹੋਵਾਂਗੇ, ਉਹਦੇ ਵਿੱਚ ਐਸਐਸਪੀ ਦੀ ਆਵਾਜ਼ ਹੈ ਜਾਂ ਉਹਦੇ ਐਸਪੀਜ਼ ਦੀ ਆਵਾਜ਼ ਹੈ ਜਾਂ ਥਾਣੇਦਾਰਾਂ ਦੀ ਆਵਾਜ਼ ਹੈ, ਡੀਐਸਪੀਜ਼ ਦੀ ਆਵਾਜ਼ ਹੈ, ਇੰਨੇ ਅਫਸਰਾਂ ਦੀ ਆਵਾਜ਼ ਕੀ ਏਆਈ ਜਨਰੇਟ ਕਰ ਸਕਦੀ ਹੈ? ਇਹਦੀ ਜਿਹੜੀ ਆ ਐਨਾਲਿਸਿਸ, ਇਹਦੀ ਟਰੂਥਫੁਲਨੈਸ, ਉਹ ਤਾਂ ਐਫਐਸਐਲ ਦੀ ਲੈਬ ਹੀ ਦੱਸ ਸਕਦੀ ਹੈ। ਖੈਰ, ਇਹ ਪਰਚਾ ਦਰਜ ਹੋ ਗਿਆ ਜੀ ਅਣਪਛਾਤੇ ਵਿਅਕਤੀਆਂ ਦੇ ਨਾਮ ਤੇ, ਤੇ ਇਹਦੇ ਵਿੱਚ ਅੱਗੇ ਲੋਕ ਨੋਮੀਨੇਟ ਕੀਤੇ ਜਾ ਸਕਦੇ ਹੈ। ਹੁਣ ਆਉਂਦੇ ਆਪਾਂ ਇਸ ਪਰਚੇ ਦੇ ਪਿੱਛੇ ਦੀ ਕਹਾਣੀ।
ਉਹ ਇਹ ਹੈ ਕਿ ਜਦੋਂ ਇਹ ਸਾਈਬਰ ਕ੍ਰਾਈਮ police ਸਟੇਸ਼ਨ 'ਚ ਪਰਚਾ ਦਰਜ ਹੋ ਗਿਆ ਤਾਂ ਉਦੋਂ ਬਾਅਦ punjab ਦੇ ਡੀਜੀਪੀ ਗੌਰਵ ਯਾਦਵ ਨੇ ਇਹ ਸਾਰੀ ਜਾਂਚ ਪਰਚੇ ਦੀ ਇਨਵੈਸਟੀਗੇਸ਼ਨ ਟਰਾਂਸਫਰ ਕਰ ਦਿੱਤੀ। ਕਿਹਨੂੰ ਦੇ ਦਿੱਤੀ ਇਹ? ਇਹ ਦਿੱਤੀ S P S Parmar, A D G P law and order. ਜਦੋਂ ਕਿ ਸਾਈਬਰ ਕ੍ਰਾਈਮ ਦਾ ਜਿਹੜਾ ਵਿਭਾਗ ਹੈ punjab police ਦਾ, ਉਹ ਆਉਂਦਾ ਹੈ ਵੀ ਨੀਰਜਾ ਸਪੈਸ਼ਲ ਡੀਜੀਪੀ ਦੇ ਅੰਡਰ, ਉਹਦੇ ਤਹਿਤ ਇਹ ਕੰਮ ਕਰਦਾ। ਉਹਨਾਂ ਨੂੰ ਨਹੀਂ ਦਿੱਤੀ ਗਈ ਤੇ ਅੱਗੇ ਚੱਲ ਕੇ ਦੱਸਾਂਗੇ ਇਹਦੇ ਕੀ ਅਰਥ ਨੇ, ਕੀ ਇੰਟਰਪ੍ਰੀਟੇਸ਼ਨ ਹੈ। ਹੁਣ ਕੁਐਸਚਨ ਆਉਂਦਾ ਕਿ ਸਿਰਫ ADGP ਪਰਮਾਰ ਨੂੰ ਕਿਉਂ ਚੁਣਿਆ ਗਿਆ? ਕੁਝ ਮਹੀਨੇ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਉਹਨੂੰ ਮੁਅੱਤਲ ਕੀਤਾ ਗਿਆ ਸੀ, ਕਿਉਂਕਿ ਕਹਿੰਦੇ ਜੀ ਤੂੰ ਨਲਾਇਕ ਅਫਸਰ ਹੈ, ਔਰ ਫਿਰ ਉਸ ਤੋਂ ਬਾਅਦ ਉਹਨੂੰ ਚਾਰਜ ਸ਼ੀਟ ਵੀ ਕੀਤਾ ਜਾ ਚੁੱਕਿਆ। ਉਹਦੇ ਤੇ ਦੋਸ਼ ਕੀ ਸੀ? ਉਹਦੇ ਤੇ ਦੋਸ਼ ਸੀ ਕਿ ਭਾਈ ਤੈਨੂੰ ਕਿਹਾ ਸੀ ਕਿ ਜਿਹੜੇ ਡਰਾਈਵਿੰਗ ਲਾਇਸੈਂਸ ਬਣਦੇ ਆ ਟਰਾਂਸਪੋਰਟ ਵਿਭਾਗ ਦੇ ਦਫ਼ਤਰਾਂ 'ਚ, ਆਰ ਟੀ ਓਜ਼ ਦੇ ਦਫ਼ਤਰ 'ਚ, ਉਹਨਾਂ ਤੇ ਤੂੰ ਸਹੀ ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਜਿਹੜੇ ਪੀਸੀਐਸ ਅਫਸਰ ਸੀਗੇ, ਜਿਨ੍ਹਾਂ ਦੇ ਨਾਮ ਨੇ ਪ੍ਰਦੀਪ ਸਿੰਘ ਢਿੱਲੋਂ, ਰਵਿੰਦਰ ਕੁਮਾਰ ਬਾਂਸਲ, ਰਮਨਦੀਪ ਸਿੰਘ ਢਿੱਲੋਂ, ਜਾਂ ਤਾਂ ਉਹ ਭੱਜ ਗਏ ਜਾਂ ਫਿਰ ਜ਼ਮਾਨਤ ਵਗੈਰਾ ਲੈ ਗਏ, ਤੇ ਤੂੰ ਕਾਰਵਾਈ ਸਮੇਂ ਸਿਰ ਨਹੀਂ ਕੀਤੀ, ਜਿਹਦਾ ਫਾਇਦਾ ਇਹਨਾਂ ਨੂੰ ਆਰੋਪੀਆਂ ਨੂੰ ਹੋਇਆ। ਇਹ ਵੀ ਉਹਦੇ ਤੇ ਦੋਸ਼ ਲਾਇਆ ਗਿਆ ਕਿ ਤੂੰ ਅਰੈਸਟ ਵਾਰੰਟ ਲੈਣ ਤੁਰ ਪਿਆ, ਤੂੰ ਸਿੱਧਾ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਇਹ ਜਿਹੜੇ ਲੋਕ ਸੀਗੇ, ਇਹ ਜ਼ਿਲ੍ਹੇ ਸੀ ਜਿੱਥੇ ਪੋਸਟਡ ਸੀ, ਮੋਹਾਲੀ, ਐਸਪੀਐਸ ਨਗਰ ਯਾਨੀ ਕਿ ਨਵਾਂ ਸ਼ਹਿਰ ਅਤੇ ਪਟਿਆਲਾ। ਹੁਣ ਇਹਦੇ ਤੁਹਾਨੂੰ ਪਿਛੋਕੜ 'ਚ ਵੀ ਲੈ ਚੱਲਦਾ। ਇੱਕ punjab ਡਿਵੈਲਪਮੈਂਟ ਕਮਿਸ਼ਨ ਬਣਾਇਆ ਆਮ ਆਦਮੀ ਪਾਰਟੀ ਨੇ, ਜਿਹਦੇ ਵਿੱਚ ਕੁਝ ਮੈਂਬਰ ਨੇ ਦਿੱਲੀ ਮਾਰਕਾ ਦੇ। ਉਹਨਾਂ ਦੇ ਵਿੱਚ ਇੱਕ ਮੈਂਬਰ ਹੈਗਾ ਸ਼ੌਕਤ ਰੋਏ। ਉਹਨੇ ਚਾਰ ਚਾਰ ਪੱਚੀ ਨੂੰ ਇੱਕ ਚਿੱਠੀ ਲਿਖੀ ਚੀਫ ਸੈਕਟਰੀ ਕੈਪ ਸਿਨਹਾ ਨੂੰ, ਕੇ ਏ ਪੀ ਸਿਨਹਾ ਨੂੰ। ਉਹਦੇ ਵਿੱਚ ਉਹਨਾਂ ਨੇ ਵਿਸਤਾਰ ਦਿੱਤੀ ਕਿ ਜੀ ਸਾਡੀ ਟੀਮ ਇਹਨਾਂ ਤਿੰਨ ਜ਼ਿਲ੍ਹਿਆਂ 'ਚ ਗਈ, ਉੱਥੇ ਜਾ ਕੇ ਉਹਨਾਂ ਨੇ ਸਰਵੇ ਕੀਤਾ ਔਰ ਉਹ ਐਪਲੀਕੈਂਟ ਬਣ ਗਏ, ਤੇ ਉਹਨਾਂ ਨੇ ਇਹ ਪਾਇਆ ਕਿ ਇੱਕ ਤਾਂ ਦਫ਼ਤਰਾਂ ਦੇ ਵਿੱਚ ਕੁਰਸੀ ਮੇਜ਼ ਨਹੀਂ, ਇਨਫਰਾਸਟ੍ਰਕਚਰ ਨਹੀਂ, ਮੁਲਾਜ਼ਮਾਂ ਦੀ ਘਾਟ ਹੈ। ਅਗਲੀ ਤੀਜੀ ਗੱਲ ਕਹਿੰਦੇ ਆ ਵੀ ਏਜੰਟ ਬਹੁਤ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਾਉਂਦੇ ਨੇ, ਤੇ ਕਈ ਵਾਰੀ ਤਾਂ ਐਂ ਵੀ ਹੋ ਜਾਂਦਾ ਕਿ ਬੰਦੇ ਟੈਸਟ ਪਾਸ ਕਰਦੇ ਹੀ ਨਹੀਂ ਜਾਂ ਟੈਸਟ ਦੇ ਵਿੱਚ ਆਉਂਦੇ ਹੀ ਨਹੀਂ, ਫਿਰ ਵੀ ਡਰਾਈਵਿੰਗ ਲਾਇਸੈਂਸ ਦੋ ਪਹੀਆ ਵਾਹਨ ਅਤੇ ਕਾਰਾਂ ਦਾ, ਟਰੈਕਟਰਾਂ ਦਾ ਜਾਂ ਟਰੱਕਾਂ ਦਾ ਉਹ ਬਣ ਜਾਂਦਾ। ਤੇ ਉਹ ਕਹਿੰਦੇ ਜੀ।
ਇਹ ਸਾਰੀਆਂ ਕਮੀਆਂ ਨੂੰ ਦੂਰ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਯਾਨੀ ਕਿ ਭ੍ਰਸ਼ਟਾਚਾਰ ਵਿਰੁੱਧ ਕੋਈ ਟੋਲਰੈਂਸ ਨਹੀਂ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ। ਇਹ ਮਾਨ ਸਰਕਾਰ ਦੀ ਕਹਿੰਦੇ ਆ ਜੀ ਪਾਲਿਸੀ ਹੈ। ਤੇ ਇਸ ਕਰਕੇ ਜਿਹੜੇ ਆਰਟੀਓ ਦੇ ਦਫ਼ਤਰ ਨੇ ਉਹਨਾਂ ਤੇ ਟਿਬਰੀ ਟਾਈਟ ਕੀਤੀ ਜਾਏ, ਇਹ ਉਹਨਾਂ ਨੇ ਬੇਨਤੀ ਕੀਤੀ। Shaukat Rai, member Punjab development commission. A D G P S P S Parmar ਨੂੰ ਸਸਪੈਂਡ ਕਰਤਾ। ਉਹਨਾਂ ਦੇ ਨਾਲ ਦੋ ਹੋਰ ਅਫਸਰ ਸੀ ਜਿਹੜੇ ਕਿ ਵਿਜੀਲੈਂਸ ਬਿਊਰੋ 'ਚ ਹੀ ਲੱਗੇ ਹੋਏ ਸੀ। ਉਦੋਂ ਪਰਮਾਰ ਸਾਹਿਬ ਵੀ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਸੀ। ਹੁਣ ਉਹ ਜਿਹੜੇ ਦੋ ਬੰਦੇ ਸੀ ਉਹ ਵੀ ਰੀਇਨਸਟੇਟ ਹੋ ਗਏ, ਪਰਮਾਰ ਸਾਹਿਬ ਵੀ ਰੀਇਨਸਟੇਟ ਹੋ ਗਏ। ਪਰ ਪਰਮਾਰ 'ਚ ਇੱਕ ਵੱਖਰੀ ਗੱਲ ਹੈ। ਪਰਮਾਰ ਨੂੰ ਉਹਨਾਂ ਨੇ ਪਹਿਲਾਂ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ। ਉਹ 'ਚ ਕਿਹਾ ਗਿਆ ਕਿਉਂਕਿ ਤੂੰ ਇੱਕ ਨਲਾਇਕ ਅਫਸਰ ਹੈ, ਤੂੰ ਡਿਸਓਬੀਡੀਐਂਟ ਹੈ, ਤੂੰ ਗ੍ਰੇਵ ਮਿਸਕੰਡਕਟ ਕੀਤਾ, ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ, ਤੈਨੂੰ ਚਾਰਜ ਸ਼ੀਟ ਕਰਕੇ ਸਜ਼ਾ ਕਿਉਂ ਨਾ ਦਿੱਤੀ ਜਾਏ। ਇਹ ਸ਼ੋਅ ਕਾਜ਼ ਦਿੱਤਾ ਗਿਆ ਇੱਕੀ ਚਾਰ ਪੱਚੀ ਨੂੰ। ਬਾਈ ਚਾਰ ਪੱਚੀ ਨੂੰ ਪਰਮਾਰ ਨੇ ਇਹਦਾ ਜਵਾਬ ਦਿੱਤਾ। ਉਹ ਜਵਾਬ ਜਿਹੜਾ ਦਿੱਤਾ ਉਦੋਂ ਤੋਂ ਵੀ ਸਰਕਾਰ ਖੁਸ਼ ਨਾ ਹੋਈ। ਸਰਕਾਰ ਨੇ ਕਿਹਾ ਕਿ ਜਿਹੜੇ ਪਰਚੇ ਦਰਜ ਹੋਏ ਆ, ਐਫ ਆਈ ਆਰ ਨੰਬਰ ਅੱਠ ਸੱਤ ਚਾਰ ਪੱਚੀ, ਐਫ ਆਈ ਆਰ ਨੰਬਰ ਅਠਾਰਾਂ ਇਹ ਵੀ ਸੱਤ ਚਾਰ ਤੇ ਐਫ ਆਈ ਆਰ ਨੰਬਰ ਫੇਰ ਅਠਾਰਾਂ ਸੱਤ ਚਾਰ ਪੱਚੀ, ਇਹਦੇ ਵਿੱਚ ਤੁਸੀਂ ਕਾਰਵਾਈ ਨਹੀਂ ਕੀਤੀ ਸਮੇਂ ਸਿਰ। ਤਾਂ ਉਹਨਾਂ ਨੇ ਇਹ ਇਲਜ਼ਾਮ ਲਾਇਆ ਸਰਕਾਰ ਨੇ, ਚੀਫ ਸੈਕਟਰੀ ਦੇ ਅੰਡਰ ਆਉਂਦਾ ਵਿਜੀਲੈਂਸ ਵਿਭਾਗ, ਮੁੱਖ ਸਕੱਤਰ ਦੇ ਤਹਿਤ ਕੰਮ ਕਰਦੀ ਆ ਵਿਜੀਲੈਂਸ ਬਿਊਰੋ, ਤੇ ਇਹਦੀ ਜਿਹੜੀ ਉਦੋਂ ਸੈਕਟਰੀ ਸੀ ਉਹ ਸੀਗੀ ਮੈਡਮ ਗੁਰਪ੍ਰੀਤ ਸਪਰਾ। ਤੇ ਫੇਰ ਜੀ ਇਹਨਾਂ ਨੂੰ ਸਸਪੈਂਡ ਕਰਤਾ ਤੇ ਉਦੋਂ ਬਾਅਦ ਇਹਨਾਂ ਨੂੰ ਚਾਰਜ ਸ਼ੀਟ ਜਾਰੀ ਕਰ ਦਿੱਤੀ ਗਈ। ਉਹ ਜਿਹੜੇ ਚਾਰਜ ਸ਼ੀਟ ਵਾਲੇ ਮਾਮਲੇ ਹੁੰਦੇ ਆ ਉਹਦੇ ਰੂਲਸ ਹੁੰਦੇ ਆ ਜੀ ਡਿਸਪਲਿਨਰੀ ਐਕਸ਼ਨ ਲੈਣ ਵਾਸਤੇ ਆਲ ਇੰਡੀਆ ਰੂਲਸ ਉੱਨੀ ਸੌ ਉੱਨੀ ਸੌ ਉਣਹੱਤਰ, ਉੱਨੀ ਸੌ ਉਣਹੱਤਰ ਦੇ ਬਣੇ ਹੋਏ ਆ। ਤੇ ਜਦੋਂ ਪਰਮਾਰ ਸਾਹਿਬ ਨੇ ਜਵਾਬ ਦਿੱਤਾ ਸ਼ੋਅ ਕਾਜ਼ ਨੋਟਿਸ ਦਾ, ਉਹ ਚਾ ਉਹਨਾਂ ਨੇ ਕਿਹਾ ਦੇਖੋ ਸੱਤ ਚਾਰ ਪੱਚੀ ਨੂੰ ਅਸੀਂ ਸਾਰੇ ਸੂਬੇ ਦੇ ਵਿੱਚ ਕ੍ਰੈਕਡਾਊਨ ਕਰਤਾ, ਇੱਕ ਮੁਹਿੰਮ ਸ਼ੁਰੂ ਕਰਤੀ ਤੇ ਅਸੀਂ ਸੋਲਾਂ ਪਰਚੇ ਦਰਜ ਕਰਤੇ ਇੱਕੋ ਦਿਨ 'ਚ, ਤੇ ਨਾਲ ਅਸੀਂ ਬਾਈ ਵਿਅਕਤੀ ਗ੍ਰਿਫਤਾਰ ਕੀਤੇ। ਪਰ ਸਰਕਾਰ ਕਹਿੰਦੀ ਜਿਹੜੇ ਸੀਨੀਅਰ ਅਫਸਰ ਸੀ ਪੀਸੀਐਸ ਉਹ ਕਿਉਂ ਨਹੀਂ ਗ੍ਰਿਫਤਾਰ ਕੀਤੇ? ਤੇ ਫਿਰ ਅੱਗੇ ਕਹਿੰਦੇ ਆ ਜੀ ਪਰਮਾਰ ਸਾਹਿਬ ਕਹਿੰਦੇ ਕਿ ਮੈਂ ਸਾਰੇ ਪਰਚਿਆਂ ਦੀ ਤਫਤੀਸ਼ ਚੰਗੀ ਤਰ੍ਹਾਂ ਆਪਣੀ ਨਿਗਰਾਨੀ ਹੇਠ ਕਰਵਾ ਰਿਹਾ ਸੀ ਤਾਂ ਕਿ ਅਦਾਲਤ ਦੇ ਵਿੱਚ ਉਹ ਪਰਚੇ ਖੜ ਸਕਣ, ਉਹਦੇ ਸਬੂਤ ਚੰਗੀ ਤਰ੍ਹਾਂ ਇਕੱਠੇ ਕਰ ਕੀਤੇ ਜਾ ਸਕਣ। ਪਰ ਸਰਕਾਰ ਕਹਿੰਦੀ ਤੂੰ ਤਾਂ ਏਜੰਟ ਵੀ ਨਹੀਂ ਫੜੇ, ਹੋਰ ਏਜੰਟ ਫੜਨੇ ਸੀ, ਇਹ ਪੀਸੀਐਸ ਅਫਸਰ ਵੀ ਟੰਗਣੇ ਸੀ। ਖੈਰ, ਸਰਕਾਰ ਨੇ ਪਰਮਾਰ ਦੀ ਜਿਹੜੀ ਐਕਸਪਲੇਨੇਸ਼ਨ ਸੀ ਜਾਂ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਉਹਨੂੰ ਰੱਦ ਕਰਤਾ। ਹੁਣ ਇਸ ਕੇਸ ਨੂੰ ਜਿਹੜਾ ਐਫ ਆਈ ਆਰ ਨੰਬਰ ਬਵੰਜਾ ਪਟਿਆਲੇ ਵਿੱਚ ਜਿਹੜਾ ਦਰਜ ਹੋਇਆ ਸਾਈਬਰ ਕ੍ਰਾਈਮ police ਸਟੇਸ਼ਨ ਦੇ ਵਿੱਚ, ਰਿਗਾਰਡਿੰਗ ਜਿਹੜੀ ਆਡੀਓ ਲੀਕ ਹੋਈ ਐਸਐਸਪੀ ਵਰੁਣ ਸ਼ਰਮਾ ਦੀ ਕਥਿਤ ਤੌਰ ਤੇ, ਅਲੈਜਡਲੀ, ਤਾਂ ਉਹਦੇ ਬਾਰੇ ਸਾਰੀ ਜਾਂਚ ਜਿਹੜੀ ਆ ਉਹ ਚੱਕ ਕੇ ADGP ਪਰਮਾਰ ਨੂੰ ਦੇ ਦਿੱਤੀ। ਹੁਣ ਇੱਥੇ ਸਵਾਲ ਆਉਂਦੇ ਮਨ 'ਚ ਕਿ ਪਰਮਾਰ ਨੂੰ ਹੀ ਕਿਉਂ ਚੁਣਿਆ ਗਿਆ? ਜਿਹੜੀ ਸਪੈਸ਼ਲ ਡੀਜੀਪੀ ਸਾਈਬਰ ਕ੍ਰਾਈਮ ਦੀ ਹੈੱਡ ਹੈ ਵੀ ਨੀਰਜਾ, ਉਹਨੂੰ ਕਿਉਂ ਨਹੀਂ ਦਿੱਤਾ ਗਿਆ? ਜਾਂ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਮੁਖੀ ਨੇ ਸਪੈਸ਼ਲ ਡੀਜੀਪੀ ਐਲ ਕੇ ਯਾਦਵ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ ਤਫਤੀਸ਼? ਇਹਦੇ ਪਿੱਛੇ ਜੋ ਸਮਝ ਆ ਰਿਹਾ ਹੈ ਜਾਂ ਜੋ ਵਿਚਾਰ ਬੰਦੇ ਦੇ ਮਨ ਚ ਆ ਰਿਹਾ ਹੈ ਕਿ ਇਹ ਪਰਮਾਰ ਤੇ ਕਿਉਂਕਿ ਇੱਕ ਦਬਾਅ ਬਣਿਆ ਹੋਇਆ ਚਾਰਜ ਸ਼ੀਟ ਦਾ ਕਿ ਮੈਨੂੰ ਸਜ਼ਾ ਮਿਲ ਸਕਦੀ ਆ, ਮੇਰੀਆਂ ਤਰੱਕੀਆਂ ਰੁਕ ਸਕਦੀਆਂ, ਮੇਰੇ ਤਨਖਾਹ ਦੇ ਵਿੱਚ ਵਾਧੇ ਇਨਕਰੀਮੈਂਟ ਰੋਕੇ ਜਾ ਸਕਦੇ ਆ, ਮੈਨੂੰ ਸਰਕਾਰ ਸਜ਼ਾ ਦੇ ਸਕਦੀ ਹੈ। ਜਦੋਂ ਇਹ ਬੰਦੇ ਦੇ ਮਨ ਦੇ ਵਿੱਚ ਇਹ ਇੱਕ ਡਰ ਹੋਵੇ ਤੇ ਸਰਕਾਰ ਦੇ ਹੱਥ 'ਚ ਉਸ ਅਫਸਰ ਦੀ ਗਿੱਚੀ ਹੋਵੇ, ਤਾਂ ਫੇਰ ਕੁਝ ਵੀ ਕੀਤਾ ਜਾ ਸਕਦਾ ਹੈ, ਕੁਝ ਵੀ ਕਰਾਇਆ ਜਾ ਸਕਦਾ ਹੈ। ਹੁਣ ਸੁਖਬੀਰ ਬਾਦਲ ਨੇ ਇਹ ਜਿਹੜੀ ਹੈਗੀ ਆ ਆਡੀਓ ਆਪਣੇ ਪੇਜ ਤੇ ਪਾਈ, ਉੱਥੋਂ ਇਹ ਅੱਗੇ ਤੁਰੀ, ਇਹ ਸਰਕੂਲੇਟ ਹੋਈ, ਵਾਇਰਲ ਹੋਈ, ਜਿਹਦੇ ਵਿੱਚ ਸਰਕਾਰ ਦੀ ਬਹੁਤ ਬਦਨਾਮੀ ਹੋਈ। ਪਰ ਜਿਹੜੇ ਇਹ ਧਾਰਾਵਾਂ ਲਾਈਆਂ ਐਫ ਆਈ ਆਰ 'ਚ, ਉਹਦੇ ਤੋਂ ਇਹ ਕਲੀਅਰ ਹੋ ਜਾਂਦਾ ਕਿ police ਦਾ ਜਾਂ ਕਹੋ ਸਰਕਾਰ ਦਾ ਇਹ ਮੰਨਣਾ ਹੈ ਕਿ ਇਹ ਜਿਹੜੀ ਆਡੀਓ ਰਿਕਾਰਡਿੰਗ ਹੈ ਇਹ ਜਾਲੀ ਆ, ਇਹ ਕਿਸੇ ਨੇ ਸ਼ਰਾਰਤ ਕੀਤੀ ਆ, ਇਹ ਸਾਡੀ police ਫੋਰਸ ਨੂੰ ਬਦਨਾਮ ਡਿਫੇਮ ਕਰਨ ਵਾਸਤੇ ਕੀਤੀ ਆ, ਐਸਐਸਪੀ ਵਰੁਣ ਸ਼ਰਮਾ ਨੂੰ ਬਦਨਾਮ ਕਰਨ ਵਾਸਤੇ ਕੀਤੀ ਆ। ਸੋ ਦੋਸਤੋ, ਇੱਥੋਂ ਮੈਨੂੰ ਜੋ ਜਾਪਦਾ, ਜੋ ਵਿਚਾਰ ਮੇਰੇ ਮਨ ਚ ਆਉਂਦਾ ਕਿਉਂਕਿ ਸੁਖਬੀਰ ਬਾਦਲ ਨੇ ਸਭ ਤੋਂ ਪਹਿਲਾਂ ਇਹ ਲੀਕਡ ਆਡੀਓ ਰਿਕਾਰਡਿੰਗ ਆਪਣੇ ਪੇਜ ਤੇ ਪਾਈ, ਤਾਂ ਸਰਕਾਰ ਚਾਹੁੰਦੀ ਹੈ ਕਿ ADGP ਪਰਮਾਰ ਤੋਂ ਤਫਤੀਸ਼ ਕਰਾ ਕੇ, ਕਿਉਂਕਿ ਉਹ ਅੰਡਰ ਪ੍ਰੈਸ਼ਰ ਹੈ, ਸੁਖਬੀਰ ਬਾਦਲ ਨੂੰ ਇਸ ਪਰਚੇ 'ਚ ਨੋਮੀਨੇਟ ਕਰਵਾ ਕੇ ਗ੍ਰਿਫਤਾਰ ਕਰ ਲਿਆ ਜਾਏ। ਸੋ ਇਹ ਇੱਕ ਪੋਸਿਬਿਲਿਟੀ ਹੈ, ਕੋਈ ਇਹ ਮੈਂ ਨਹੀਂ ਕਹਿ ਰਿਹਾ ਕਿ ਇਸ ਤਰ੍ਹਾਂ ਹੀ ਹੋਊਗਾ। ਇਹ ਜੋ ਸਰਕਮਸਟੈਂਸ਼ੀਅਲ ਐਵੀਡੈਂਸ ਕਹਿ ਲਓ ਜਾਂ ਸਰਕਮਸਟੈਂਸ਼ੀਅਲ ਜੋ ਸਿਚੁਏਸ਼ਨ ਬਣੀ ਹੋਈ ਆ, ਉਹਦੇ ਤੋਂ ਹੋ ਸਕਦਾ ਸੁਖਬੀਰ ਬਾਦਲ ਵਿਰੁੱਧ ਕਾਰਵਾਈ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਥੱਲੇ ਹੋ ਜਾਵੇ। ਸੋ ਇਹ ਮੇਰੀ ਇੱਕ ਓਪੀਨੀਅਨ ਹੈ, ਇਹ ਮੈਂ ਕੋਈ ਇਹ ਨਹੀਂ ਕਹਿ ਰਿਹਾ ਵੀ ਇਸ ਤਰ੍ਹਾਂ ਹੀ ਹੋਊਗਾ। ਅਦਰਵਾਈਜ਼ ਕਿਸੇ ਉਸ ਅਫਸਰ ਨੂੰ ਦਿੱਤੀ ਜਾ ਸਕਦੀ ਸੀ ਜਾਂਚ ਜਿਹੜਾ ਇਸ ਮਹਿਕਮੇ ਦਾ ਇੰਚਾਰਜ ਹੈ, ਜਿਵੇਂ ਮੈਂ ਦੱਸਿਆ ਵੀ ਨੀਰਜਾ ਜਾਂ ਬੀ ਓ ਆਈ ਦੇ ਮੁਖੀ ਐਲ ਕੇ ਯਾਦਵ ਜਾਂ ਕੋਈ ਥੱਲੇ ਡੀ I ਜੀ ਜਾਂ ਕੋਈ ਆਈ ਜੀ ਜਾਂ ਐਸ ਪੀ। ਸਿਰਫ ਪਰਮਾਰ ਹੀ ਕਿਉਂ? ਪਰਮਾਰ ਨੂੰ ਕੁਝ ਮਹੀਨੇ ਪਹਿਲਾਂ ਇੱਕ ਨਲਾਇਕ ਅਫਸਰ ਕਹਿ ਕੇ ਸਸਪੈਂਡ ਕੀਤਾ ਗਿਆ ਸੀ ਔਰ ਉਹਨੂੰ ਚਾਰਜ ਸ਼ੀਟ ਵੀ ਇਸ਼ੂ ਹੋਈ, ਜਦ ਕਿ ਜਿਹੜੇ ਦੋ ਹੋਰ ਅਫਸਰ ਇਹਨਾਂ ਦੇ ਨਾਲ ਸਸਪੈਂਡ ਹੋਏ ਵਿਜੀਲੈਂਸ ਬਿਊਰੋ ਦੇ, ਉਹਨਾਂ ਨੂੰ ਕਿਸੇ ਨੂੰ ਚਾਰਜ ਸ਼ੀਟ ਇਸ਼ੂ ਨਹੀਂ ਕੀਤੀ ਗਈ, ਸਿਰਫ ਪਰਮਾਰ ਨੂੰ ਹੋਈ। ਤੇ ਉਹ ਜਿਹੜੇ ਦੋ ਅਫਸਰ ਹੈ ਤੇ ਉਹ ਹਜੇ ਵੀ ਵਿਜੀਲੈਂਸ ਬਿਊਰੋ ਦੇ ਵਿੱਚ ਹੀ ਤਾਇਨਾਤ ਨੇ। ਪਰਮਾਰ ਨੂੰ ਵਿਜੀਲੈਂਸ ਬਿਊਰੋ ਚੋਂ ਸ਼ੰਟ ਆਊਟ ਵੀ ਕਰਤਾ ਗਿਆ। ਤੇ ਫਿਰ ਜੋ ਅਨੰਦਪੁਰ ਸਾਹਿਬ 'ਚ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਗਿਆ ਤਿੰਨ ਸੌ ਪੰਜਾਹਵਾਂ, ਉਹਦੇ ਵਿੱਚ ਵੀ ਜਿਹੜੀ ਸਿਕਿਉਰਿਟੀ ਦੀ ਡਿਊਟੀ ਸੀ ਸਾਰੀ, ਉਹ ਵੀ ਪਰਮਾਰ ਨੂੰ ਦਿੱਤੀ ਹੋਈ ਸੀ। ਉਦੋਂ ਇਹ ਲਾਇਕ ਅਫਸਰ ਹੋ ਗਿਆ, ਹੁਣ ਹੋਰ ਵੀ ਲਾਇਕ ਹੋ ਗਿਆ। ਸੋ ਇਸ ਖਬਰ ਦੇ ਵਿੱਚ ਮੈਂ ਜੋ ਦੱਸਣਾ ਚਾਹੁੰਦਾ ਸੀ ਉਹ ਮੁਕੰਮਲ ਤੌਰ ਤੇ ਤੁਹਾਨੂੰ ਦੱਸ ਚੁੱਕਿਆ, ਬਾਕੀ ਤੁਸੀਂ ਇਹਦੇ ਅਰਥ ਖੁਦ ਕੱਢ ਸਕਦੇ ਹੋ। ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੇ ਦੋਸਤੋ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਤੇ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮੈਂ ਰਜਿੰਦਰ ਸਿੰਘ ਤੱਗੜ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।